ਪੱਚੀ ਸਾਲ ਇੱਕ ਬਜ਼ੁਰਗ ਨੇ ਗੁਰੂ ਘਰ ਦੀ ਸੇਵਾ ਕੀਤੀ ਹੋਵੇ ਤੇ ਅੱਜ ਉਹ ਬਜ਼ੁਰਗ ਪੰਜਾਹ ਸੱਠ ਹਜ਼ਾਰ ਰੁਪਏ ਦੇ ਇਲਾਜ ਵੱਲੋਂ ਤਰਸਦਾ ਪਿਆ, ਇੰਨਾ ਜ਼ਿਆਦਾ ਤਰਸਦਾ ਪਿਆ ਕਿ ਆਪਦੇ ਉਹਦਾ ਸਾਥ ਨਹੀਂ ਦਿੰਦੇ ਪਏ ਤੇ ਨਾਥਾਂ ਨੇ, ਜੋਗੀਆਂ ਨੇ ਸੱਤ ਅੱਠ ਸੌ ਰੁਪਏ ਦੀ ਭੇਟਾ ਦਿੱਤੀ ਹੈ ਬਾਪੂ ਜੀ ਨੂੰ। ਤੇ ਇਹਨਾਂ ਦਿਨਾਂ ਦੇ ਵਿੱਚ ਮੈਂ ਪਹਿਲਾਂ ਵੀ ਗੱਲ ਕਰ ਰਿਹਾ ਸੀ ਵੀ ਲੋਕੀ ਲੱਭਦੇ ਫਿਰਦੇ ਵੀ ਅਸੀਂ ਦਾਨ ਦਈਏ ਧੱਕੇ ਨਾਲ, ਧੱਕੇ ਨਾਲ ਰੱਜੇ ਨੂੰ ਰਜਾਈ ਜਾਂਦੇ, ਧੱਕੇ ਨਾਲ ਵੀ ਵੀ ਸਾਡਾ ਦਾਨ ਲੱਗ ਜੇ। ਬਈ ਹੱਥ ਜੋੜ ਕੇ ਬੇਨਤੀ ਹੈ, ਸਿੱਧਾ ਗੁਰੂ ਸਾਹਿਬ ਤੱਕ ਦਾਨ ਪਹੁੰਚੂਗਾ ਤੁਹਾਡਾ ਜੇ ਬਜ਼ੁਰਗ ਨੂੰ ਸਾਂਭ ਲਓਗੇ ਤਾਂ। ਮੈਂ ਇਹ ਨਹੀਂ ਕਹਿੰਦਾ ਵੀ ਬਜ਼ੁਰਗਾਂ ਨੂੰ ਤੁਸੀਂ ਘਰੇ ਲੈ ਜਾਓ, ਸਿਰਫ ਬਾਈ ਇਲਾਜ ਕਰਾ ਦਿਓ, ਸਾਂਭ ਅਸੀਂ ਲਵਾਂਗੇ, ਸਿਰਫ ਬਜ਼ੁਰਗਾਂ ਦਾ ਇਲਾਜ ਕਰਾ ਦਿਓ।
ਮੈਂ ਕਈਆਂ ਕਲੱਬਾਂ, ਕਈਆਂ ਨੂੰ, ਸਾਧੂਆਂ ਸੰਤਾਂ ਨੂੰ, ਮਹਾਂਪੁਰਸ਼ਾਂ ਨੂੰ, ਆਪਣੇ ਕਿਸੇ ਨੇ ਮੇਰੀ ਬਾਂਹ ਨਹੀਂ ਸੀ ਫੜੀ। ਆ ਮੈਂ ਕਿਹਾ ਚੱਲ ਜੇ ਪੈਸਾ ਹੈ ਨਹੀਂ ਮੇਰੇ ਜ਼ਹਿਰ ਦਾ ਟੀਕਾ ਲਵਾ ਦੇ।
ਵਾਹਿਗੁਰੂ। ਨਹੀਂ ਨਹੀਂ ਬਜ਼ੁਰਗੋ, ਤੁਹਾਡੇ ਜ਼ਹਿਰ ਦਾ ਟੀਕਾ ਕਿਉਂ ਲਵਾਉਣਾ ਆਪਾਂ? ਇਦਾਂ ਹੋ ਸਕਦਾ ਕਿ ਜਿੰਨੇ ਇੱਕ ਬੰਦੇ ਨੇ ਸਿੱਖ ਕੌਮ ਦੀ ਇੰਨੀ ਸੇਵਾ ਕੀਤੀ ਹੋਵੇ, ਗੁਰੂ ਸਾਹਿਬ ਦੀ ਇੰਨੀ ਸੇਵਾ ਕੀਤੀ ਹੋਵੇ, ਤੇ ਉਹ ਸਾਨੂੰ ਕਹਿ ਰਿਹਾ ਵੀ ਜ਼ਹਿਰ ਦਾ ਟੀਕਾ ਲਵਾ ਦਿਓ। ਮੇਰੇ ਜੀ ਦਾ ਨਾਮ ਮੁਕੰਦ ਸਿੰਘ ਆ ਤੇ ਬਾਪੂ ਜੀ ਦੇ ਹਾਲਾਤ ਤੁਸੀਂ ਵੇਖ ਲਓ ਵੀ ਪੈਰ ਸੁੱਜ ਗਏ ਆ, ਲੱਤਾਂ ਦੇ ਜ਼ਖਮ ਹੋਏ ਹੋਏ ਆ ਤੇ ਬਾਪੂ ਜੀ ਨੂੰ ਗਦੂਦਾਂ ਹੈ ਤੇ ਨਾਲ ਹੀ ਇਹਨਾਂ ਨੂੰ ਹਾਰਟ ਦੀ ਜਿਹੜੀ ਹੈ ਤਕਲੀਫ ਬਹੁਤ ਜ਼ਿਆਦਾ।
ਨਹੀਂ।
ਬਾਪੂ ਜੀ ਉਹ ਵਿਖਾ ਦਿਓ ਮਾੜਾ ਜਿਹਾ, ਗਦੂਦਾਂ ਚੱਕ ਕੇ ਵਿਖਾ ਦਿਓ।
ਹਾਂਜੀ
ਅਸੀਂ ਬਲਰ ਕਰ ਰਹੇ ਹਾਂ ਪਰ ਹਾਲਾਤ ਵੇਖ ਕੇ ਤੁਸੀਂ ਆਪ ਦੇਖੋਗੇ ਕਿ ਬਾਪੂ ਜੀ ਕਿੰਨੀ ਮੁਸ਼ਕਲ 'ਚ, ਕਿੰਨੀ ਤਕਲੀਫ 'ਚ ਹੈ। ਬਾਥਰੂਮ ਬਾਪੂ ਜੀ ਦਾ ਵਿੱਚੇ ਨਿਕਲ ਜਾਂਦਾ ਗਾ ਔਰ ਇਸ ਟਾਈਮ ਇਹੋ ਜਿਹੇ ਹਾਲਾਤ ਹੈ ਕਿ ਬਾਪੂ ਜੀ ਆਪਦੇ ਮੂੰਹੋਂ ਕਹਿੰਦੇ ਆ ਵੀ ਮੈਨੂੰ ਇਦੋਂ ਤਾਂ ਗੁਰੂ ਸਾਹਿਬ ਲੈ ਜਾਣ, ਮੈਂ ਜਿਹੜੀ ਤਕਲੀਫ ਦੇ ਵਿੱਚ ਆ। ਇਦਾਂ ਹੀ ਹੈ ਬਾਪੂ ਜੀ।
ਹਾਂਜੀ। ਮੇਰੇ ਗਲਕੋਰੀਏ ਦਾ ਟੀਕਾ
ਤੇ ਬਾਪੂ ਜੀ ਹੁਣ ਜਿਵੇਂ ਇਹ ਤਕਲੀਫ ਦੇ ਨਾਲ ਹੁਣ ਕਿੰਨੀ ਕੁ ਜ਼ਿਆਦਾ ਤਕਲੀਫ ਹੁੰਦੀ ਪਈ ਹੈ, ਕੀ ਕੀ ਦਿੱਕਤਾਂ ਆਉਂਦੀਆਂ ਪਈਆਂ ਜੀ?
ਇਹਨੂੰ ਬਹੁਤ ਜ਼ਿਆਦੀ ਹੈ। ਇਹਦੇ ਮੈਨੂੰ ਪਿਸ਼ਾਬ ਦੀ ਹੈ ਬਾਹਲੀ, ਰਾਤ ਨੂੰ
ਪਿਸ਼ਾਬ ਵਿੱਚ ਹੀ ਨਿਕਲ ਜਾਂਦਾ ਜੀ ਤੇ ਇਦਾਂ ਹੀ ਜਿਵੇਂ ਮੰਨ ਲਓ ਕਸ਼ਹਿਰਾ ਵੀ ਨਹੀਂ ਪਾਇਆ ਜਾਂਦਾ, ਦਰਦ ਪੀੜ ਕਿੰਨੀ ਕੁ ਹੈ ਜੀ?
ਨਿਕਲ ਜਾਂਦਾ ਹੈ। ਨਾ ਕਸ਼ਹਿਰਾ ਵੀ ਪਾਈ ਜਾਂਦਾ, ਦਰਦ ਪੀੜ ਬਹੁਤ ਜ਼ਿਆਦੀ ਹੈ।
ਤੇ ਸਿਰਫ ਕੁਝ ਕੁ ਪੈਸਿਆਂ ਕਰਕੇ ਇਲਾਜ ਹੋਣਾ ਤੇ ਉਹ ਪੈਸੇ ਹੀ ਹੈ ਨਹੀਂ ਆਪਣੇ ਕੋਲੇ,
ਨਾ ਨਾ, ਆਪਣੇ ਕੋਲ ਪੈਸਾ ਹੀ ਨਹੀਂ। ਮੈਂ ਕਿਹਾ ਹਾਂ, ਨਾਲ ਨਾਲ ਤਾਂ ਪਾਸਾ ਹੈ ਨਹੀਂ ਖਾਣਾ ਮੇਰੇ।
ਜੋ ਸੀ ਉਹ ਤੁਸੀਂ ਦਾਨ ਕਰ ਚੁੱਕੇ। ਵਾਹਿਗੁਰੂ।
ਹੁਣ ਜੇ ਤੁਸੀਂ ਹੈ ਮੋਢੇ ਨਾਲ ਮੋਢਾ ਲੱਗ ਜਾਂਦੇ,
ਵੀ ਨਾਲ ਪਾਸੇ ਵਾਲਿਆਂ ਨੇ ਖੜਨਾ, ਆਪਦਿਆਂ ਨੇ ਨਾਲ ਨਹੀਂ ਖੜਨਾ।
ਕਿਸੇ ਨੇ ਨਹੀਂ ਖੜਨਾ।
ਵਾਹਿਗੁਰੂ।
ਸਵਾਲ ਹੈ।
ਉਮੀਦ ਇਹ ਸੀਗੀ ਵੀ ਆਪਦੇ ਨਾਲ ਖੜਨਗੇ ਪਰ ਨਾਲ ਨਹੀਂ ਖੜੇ।
ਕੋਈ ਨਹੀਂ ਕਰ। ਮੋਟੀਆਂ ਮੋਟੀਆਂ ਗੱਲਾਂ ਤੇ ਉਹਨਾਂ ਨੇ ਲੜੀ ਜਾਣਾ, ਛੋਟੀਆਂ ਛੋਟੀਆਂ ਗੱਲਾਂ ਤੇ ਲੜੀ ਜਾਣਾ। ਗੋਬਿੰਦ ਮਾਰਗ ਦੀ ਮੇਰੀ ਪੈਂਹਠ ਸਾਲ ਹੈ।
ਕਿੰਨੀ ਕੁ ਉਮਰ ਹੋਊਗੀ ਬਜ਼ੁਰਗੋ ਤੁਹਾਡੀ? ਪੈਂਹਠ ਸਾਲ ਦੀ ਉਮਰ। ਡਿੱਗ ਨਾ ਪਿਓ ਬਜ਼ੁਰਗੋ, ਠੀਕ ਬੈਠੇ ਹੋ?
ਨਹੀਂ, ਹਾਂ, ਪੈਂਹਠ ਸਾਲ ਆ ਪੂਰੀ। ਫਿਰ ਮੈਂ ਕਿਹਾ ਯਾਰ ਮੈਨੂੰ ਦੁਖੀ ਬਹੁਤ ਸੀ ਤੇ ਮੇਰਾ ਕੰਮ ਅੱਖਾਂ 'ਚੋਂ ਪਾਣੀ ਨਿਕਲਦਾ ਹੈ।
ਕਿਉਂ ਅੱਖਾਂ 'ਚੋਂ ਕਿਉਂ ਪਾਣੀ ਨਿਕਲਦਾ ਆਪਦੇ ਹਾਲਾਤ ਵੇਖ ਕੇ?
ਹਾਲਾਤ ਵੇਖ ਕੇ।
ਵੀ ਅੱਜ ਕਿਹੜੇ ਹਾਲਾਤਾਂ 'ਚ ਹੋ ਗਏ।
ਹਾਲਾਤਾਂ ਚ ਐਵੇਂ।
ਵਾਹਿਗੁਰੂ।
ਮੈਨੂੰ ਰਾਤ ਨੂੰ ਨਾ ਪਾਣੀ ਵੀ ਨਾ ਦਿਆ ਕਰਨ ਉਹ, ਨਫ਼ਰਤ ਮੰਨਿਆ ਕਰਨ।
ਹੂੰ
ਰੋਟੀ ਵੀ ਉੱਥੋਂ ਉਹ ਮੰਜਾ ਤੁਸੀਂ ਦੇਖੋ ਪਰਮੀਸ਼ ਦਾ ਮੰਜਾ ਕਿੱਥੇ ਡਾਹਿਆ ਸੀ।
ਵੀ ਤੁਹਾਡੇ ਤੋਂ ਨਫ਼ਰਤ ਮੰਨਦੇ ਸੀਗੇ।
ਹਾਂ,
ਵੇਖ ਲਓ, ਇੱਕ ਬੰਦਾ ਇਹ ਇਹ ਗੁਰੂ ਸਾਹਿਬ ਦੇ ਜੀ ਨੇ।
ਬੰਦਾ ਬੰਦਾ ਜਦੋਂ
ਮੈਂ ਕਹਿੰਦਾ ਅਸੀਂ ਜੇ ਗੱਲ ਗੱਲ ਕਰੀਏ ਨਾ, ਅਸੀਂ ਇਹਨਾਂ ਦੇ ਪੈਰਾਂ ਦੀ ਧੂੜ ਵਰਗੇ ਨਹੀਂ।
ਆਈ
ਇਹਨਾਂ ਨੇ ਗੁਰੂ ਸਾਹਿਬ ਦੀ ਸੇਵਾ ਕੀਤੀ, ਸਾਡੀ ਤਾਂ ਜੇ ਸਾਡੀ ਤਾਂ ਸੇਵਾ ਹੀ ਕੁਛ ਨਹੀਂ। ਵੀਹ ਪੱਚੀ ਸਾਲ ਇਹਨਾਂ ਨੇ ਗੁਜ਼ਾਰੇ ਨੇ ਗੁਰੂ ਸਾਹਿਬ ਦੀ ਸੇਵਾ ਦੇ ਵਿੱਚ। ਕੋਲੇ ਅੱਜ ਦੇ ਟਾਈਮ ਦੇ ਵਿੱਚ ਇੱਕ ਇੱਕ ਪੰਜੀ ਵੀ ਹੈ ਨਹੀਂ ਇਹਨਾਂ ਦੇ ਕੋਲੇ ਵੀ ਜਿਹੜਾ ਇਹ ਆਪਦੀ ਪੱਟੀਆਂ ਵੀ ਕਰਾ ਲੈਣਾ। ਪੱਟੀਆਂ ਵੇਖੋ ਕਿੰਨੇ ਦਿਨ ਦੀਆਂ ਹੋਈਆਂ ਹੋਈਆਂ, ਤੇ ਕਹਿੰਦੇ ਲੋਕ ਮੇਰੇ ਤੋਂ ਸੂਕ ਮਨਾਉਂਦੇ ਆ। ਤੇ ਇਹ ਉਹੀ ਬਾਬਾ ਜੀ ਆ ਜਿਨ੍ਹਾਂ ਨੇ ਭਲਾਈ ਦੇ ਕੰਮਾਂ ਦੇ ਲਈ ਜਿੰਨੀ ਮਾਇਆ ਇਹਨਾਂ ਕੋਲੇ ਇਕੱਠੀ ਹੁੰਦੀ ਸੀ, ਜਿੰਨਾ ਦਸਵੰਧ, ਜਿੰਨੀ ਭੇਟਾ ਇਕੱਠੀ ਹੁੰਦੀ ਸੀਗੀ, ਉਹ ਲੋਕਾਂ ਦੀ ਜਿਹੜੀ ਆ ਮਦਦ ਦੇ ਵਿੱਚ ਲਾਤੀ। ਪਰ ਅੱਜ ਮਦਦ ਤੋਂ ਖੁਦ ਇਹਨਾਂ ਦੇ ਹਾਲ ਵੇਖੋ ਤੁਸੀਂ, ਆਹ ਦੇਖੋ, ਅਹ ਪਾਟਾ ਇੱਕ ਪੁਰਾਣਾ ਇੱਕ ਕੋਟ ਪਾ ਕੇ ਠੰਡ ਦੇ ਵਿੱਚ ਇਦਾਂ ਤੁਰੇ ਫਿਰਦੇ ਨੇ।
ਮੈਂ
ਇਹ ਹਾਲ ਹੈ ਸਾਡੇ ਬਜ਼ੁਰਗ ਦਾ। ਤੇ ਜੇ ਇਹ ਵੇਖ ਕੇ ਵੀ ਤੁਸੀਂ ਮਦਦ ਦੇ ਲਈ ਅੱਗੇ ਨਾ ਆਵੋ, ਤੇ ਮੈਨੂੰ ਲੱਗਦਾ ਵੀ ਇਦੂ ਮਾੜੀ ਗੱਲ ਤੇ ਇਦੂ ਲਾਹਨਤ ਵਾਲੀ, ਸ਼ਰਮ ਵਾਲੀ ਗੱਲ ਸਾਡੇ ਲਈ ਹੋਰ ਕੋਈ ਨਹੀਂ ਹੋ ਸਕਦੀ। ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਜੇ ਇਹ ਕੁਝ ਵੇਖ ਕੇ, ਇਹ ਹਾਲਾਤ ਵੇਖ ਕੇ ਬਜ਼ੁਰਗਾਂ ਦੇ ਅਸੀਂ ਮਦਦ ਦੇ ਲਈ ਅੱਗੇ ਨਾ ਆਈਏ। ਪੱਚੀ ਸਾਲ ਬਹੁਤ ਇੱਕ ਲੰਬਾ ਸਮਾਂ ਹੁੰਦਾ ਪੱਚੀ ਸਾਲਾਂ ਦਾ।
ਜੇ ਮੈਂ ਰੁਪਈਆ ਰੁਪਈਆ ਵੀ ਜੋੜਦਾ ਨਾ ਤੇ ਮੇਰੇ ਕੋਲੇ ਇਕੱਠਾ ਬਹੁਤ ਹੋਣਾ ਸੀ।
ਕਿੰਨੇ ਕੁ ਪੈਸੇ ਤੁਹਾਡੇ ਕੋਲੇ ਹੋਣੇ ਸੀ ਅੱਜ ਦੇ ਟਾਈਮ ਦੇ ਵਿੱਚ, ਜੇ ਤੁਸੀਂ ਉਹ ਮਾਇਆ ਜਿਹੜੀ ਲੋਕਾਂ 'ਚ ਦਾਨ ਨਾ ਕਰਦੇ, ਕਿੰਨੇ ਪੈਸੇ ਹੋਣੇ ਸੀ ਅੱਜ ਦੇ ਟਾਈਮ?
ਹਾਂ, ਪੈਸੇ ਪਤਾ ਨਹੀਂ ਕਿੰਨੇ ਕੁ ਹੋਣੇ ਸੀ।
ਆਹ ਖਿਆਈ ਤਾਂ ਨਹੀਂ ਸੀ ਵੇਖਣੀ ਪੈਣੀ
ਦੋ ਦਵਾਈਆਂ ਲੈ ਲੈਣੀਆਂ।
ਵੀ ਅੱਜ ਜਿਹੜਾ ਇੰਨੇ ਔਖੇ ਹੋਏ ਹੋ ਵੀ ਕੋਈ ਸਾਂਭਣ ਤੋਂ ਵੀ ਸਾਰੇ ਇਨਕਾਰ ਕਰ ਦਿੰਦੇ ਵੀ ਇਹ ਦਿਨ ਨਹੀਂ ਸੀ ਆਉਣਾ ਜੇ ਦਾਨ ਨਾ ਕਰਦੇ।
ਹਾਂ, ਜਮਾ ਹੀ ਦਾਨ ਨਾ ਕਰਦੇ ਤੇ ਫਿਰ ਤਾਂ ਖਜ਼ਾਨਾ ਭਰਪੂਰ ਸੀ।
ਵਾਹਿਗੁਰੂ। ਸ਼ਹੀਦੀ ਦਿਨ ਚੱਲ ਰਹੇ ਨੇ, ਸ਼ੁਰੂ ਹੋ ਚੁੱਕੇ ਨੇ, ਤੇ ਜੇ ਇਹਨਾਂ ਦਿਨਾਂ ਦੇ ਵਿੱਚ ਲੋਕ ਭਾਲਦੇ ਨੇ ਇਹਨਾਂ ਦਿਨਾਂ ਦੇ ਵਿੱਚ ਅਸੀਂ ਪੁੰਨ ਦਾ ਕੋਈ ਕੰਮ ਕਰੀਏ, ਅਸੀਂ ਲੰਗਰ ਲਾਈਏ, ਅਸੀਂ ਬ੍ਰੈਡ ਲਾਈਏ, ਅਸੀਂ ਖੀਰ ਲਾਈਏ, ਅਸੀਂ ਆਹ ਕਰੀਏ, ਉਹ ਕਰੀਏ, ਇਹਨਾਂ ਦਿਨਾਂ ਦੇ ਵਿੱਚ ਕਿ ਅਸੀਂ ਪੁੰਨ ਕਰੀਏ, ਤੇ ਸਭ ਤੋਂ ਵੱਡਾ ਪੁੰਨ ਕੀ ਹੈ? ਅਸੀਂ ਆਪਦੇ ਆਪ ਨੂੰ, ਆਪਦੇ ਜਿਹੜੇ ਸਾਡੇ ਸੰਗੀ ਸਾਥੀ ਨੇ, ਜਿਹੜੇ ਸਾਡੇ ਕੌਮ ਦੇ ਹੀਰੇ ਨੇ, ਯੋਧੇ ਨੇ, ਅਸੀਂ ਉਹਨਾਂ ਨੂੰ ਸਾਂਭੀਏ। ਸਾਡਾ ਮੇਨ ਕੰਮ ਇਹ ਹੋਣਾ ਚਾਹੀਦਾ ਇਹਨਾਂ ਦਿਨਾਂ ਦੇ ਵਿੱਚ।
ਮੇਰੇ ਕਿ ਗੁਰੂ ਸਾਹਿਬ ਨੇ ਆਖਿਆ ਕਿ ਸਮਾਨ ਸਮਝੀ ਆਵੇ ਜਾਵੇ, ਦੁੱਖ ਕਦੇ ਨਾ ਪਾਵੇ, ਨਾਨਕ ਭੇਟੇ ਪੂਰਾ ਪੂਰਾ ਸ਼ਬਦ ਸਿਖਾਵੇ।
ਹੂੰ ਇਹਦਾ ਅਰਥ ਵੀ ਦੱਸ ਦਿਓ ਬਾਪੂ ਜੀ।
ਮਤਲਬ ਬਣਦਾ ਹੈ ਕਿ ਜਦੋਂ ਆਪਾਂ ਹੁਣ ਆਉਣਾ ਜਾਣਾ ਹੈ ਦੁਨੀਆਦਾਰੀ 'ਚ, ਉਦੋਂ ਇਹਦਾ ਸ਼ਿੰਗਾਰ ਹੈ।
ਜੀ। ਜੀ। ਹੂੰ, ਵੀ ਜੋ ਕੁਝ ਇੱਥੇ ਅਸੀਂ ਸਾਂਭੀ ਜਾਂਦੇ ਹਾਂ, ਉਹ ਸਾਡਾ ਨਹੀਂ ਹੈਗਾ, ਉਹਦੇ ਤੇ ਸਾਡਾ ਕੋਈ ਅਧਿਕਾਰ ਨਹੀਂ ਹੈਗਾ ਜਿਹਦੇ ਪਿੱਛੇ ਆਪਾਂ ਲੜਦੇ ਫਿਰਦੇ ਹਾਂ, ਤੇ ਜਿਹੜੀ ਚੀਜ਼ ਨਾਲ ਜਾਣੀ ਆ ਉਹ ਆਪਾਂ ਕਰਕੇ ਰਾਜੀ ਨਹੀਂ।
ਸਾਡਾ ਨਹੀਂ, ਅਧਿਕਾਰ ਨਹੀਂ। ਹਾਂ, ਨਕਦ ਕਰਕੇ ਜਾ
ਵਾਹਿਗੁਰੂ,
ਦੇਖ ਸਵਾਲ ਕਿੱਥੋਂ ਹੈ।
ਸੱਚੀ ਹੈ। ਹੁਣ ਬਾਪੂ ਜੀ, ਤੁਸੀਂ ਆਪਦੇ ਵੱਲੋਂ ਸੰਗਤ ਨੂੰ ਕੀ ਬੇਨਤੀ ਕਰਨੀ ਚਾਹੁੰਦੇ ਹੋ?
ਮੈਂ ਬੇਨਤੀ ਹੈ ਨਾ ਹੱਥ ਜੋੜ ਕੇ, ਸਰਬੱਤ ਦਾ ਭਲਾ,
ਜੀ।
ਮੇਰੇ ਵੱਲੋਂ ਸਰਬੱਤ ਦਾ ਭਲਾ ਜਿਹੜੀ ਗੁਰੂ ਸਾਹਿਬਾਂ ਨੇ ਸਾਹਿਬਾਂ ਮੇਰਾ ਨੇ ਦਿੱਤੀ ਹੈ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਸਰਬੱਤ ਦਾ ਭਲਾ ਹੀ ਮੰਗਣਾ।
ਵਾਹਿਗੁਰੂ ਜੀ ਕੀ ਫਤਿਹ।
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਹੀ ਭਲਾ।
ਤੇਰੇ ਪਰ ਸਰਬੱਤ।